ਆ ਗਈ ਬਾਈ। ਬਾਈ ਜੀ, ਤੁਸੀਂ ਨਹੀਂ ਬੋਲਣਾ ਕਿਸੇ ਨੇ। ਬਾਈ ਜੀ, ਪਿੱਛੇ ਹੋ ਜਾ, ਪਿੱਛੇ ਪਿੱਛੇ ਬਾਈ ਜੀ ਪਿੱਛੇ। ਅਪ 23 ਸੈਕਿੰਡ 84 ਪੁਆਇੰਟ ਆ ਬਾਈ ਜੀ ਸਮਾਂ 23:84। ਮਾਰਿਓ ਬਾਈ ਜੀ ਮੈਨੇਜਰ ਸਾਹਿਬ, ਦੋਨਾਂ ਤੇ ਇੱਕੋ ਜਿੰਨਾ। 23:84। ਇਹ ਪਰਲੇ ਪਾਸੇ ਬਾਈ ਜੀ ਕੁਲਬੀਰ ਮਾਨਕਾ, ਬਾਲੀ ਪਲਾਹੀ, ਗਗਨ ਜਗਤਪੁਰ, ਮਾਸਟਰ ਮਹਿੰਦਰ ਸਿੰਘ ਜੀ ਟੋਹਾਣਾ, ਵੀਰਾ ਸਿੰਘ ਕਲਾਮ, ਸੰਦੀਪ ਬਹਿਲਪੁਰ, ਸੋਨੀ ਬਸ਼ੌੜੀ ਦਾ ਭੱਜ ਗਿਆ ਪਰਲੇ ਪਾਸੇ। ਮਾਸਟਰ ਮਹਿੰਦਰ ਸਿੰਘ ਟੋਹਾਣੇ ਦਾ ਨਿੱਕੂ ਹੋਣਾ ਦਾ ਭੱਜ ਗਿਆ। ਤੇ ਉਰਲੇ ਪਾਸੇ ਬਾਈ ਜੀ ਮੁੱਲਾਪੁਰ ਦਾਖਾ, ਲੁਧਿਆਣੇ ਤੋਂ ਜਗਰਾਵਾਂ ਵੱਲ ਮੋਗੇ ਵੱਲ ਜਾਂਦੇ ਆ ਤੇ ਉਹਦੇ ਕੋਲੇ ਮੁੱਲਾਪੁਰ ਦਾਖੇ ਦੇ ਕੋਲੇ ਪਿੰਡ ਢੱਟਾ ਆਉਂਦਾ। ਇਹ ਪਰਸੋਂ ਦਾ ਜੇਤੂ ਆ ਮੁੰਬਈ ਦੇ ਖੇਡ ਮੇਲੇ ਦਾ ਮੋਟਰਸਾਈਕਲ ਦਾ, ਜਿਹਨੇ 5.5 ਮਹੀਨੇ ਬਾਅਦ ਮੇਜਰ ਸਿੰਘ ਬਿਹਾਲੇ ਨੂੰ ਹਰਾਇਆ ਸੀਗਾ। 5.5 ਮਹੀਨੇ ਲਗਾਤਾਰ। ਇਹ ਪੰਜਾਬ ਦਾ ਬਾਈ ਜੀ ਇਤਿਹਾਸ ਵਾਲੀ ਗੱਲ ਹੀ ਆ ਵੀ ਜਿਹਨੇ ਝੰਡੀ ਖੜੀ ਰੱਖੀ ਆ ਮੇਜਰ ਬਿਹਾਲੇ ਦੀ ਜੋੜੀ ਨੇ। ਸ਼ਰਤਾਂ ਵੀ ਲੱਗੀਆਂ ਬਈ ਕੋਈ ਜੋੜੀ ਜਿੱਤੂਗਾ, ਕੋਈ ਏਕਣ ਹੋਊਗਾ, ਪਰ ਵੀਰੋ 5.5 ਮਹੀਨੇ ਫਿਰ ਮੁੰਬਈ ਦੇ ਖੇਡ ਮੇਲੇ ਤੇ ਜਿਹੜਾ ਉਰਲੇ ਪਾਸੇ ਬੌਲਦ ਭੱਜਿਆ ਵਾ, ਇਹਨੇ 9 ਪੁਆਇੰਟਾਂ ਦੀ ਜਿੱਤ ਹਾਰ ਦਾ ਫੈਸਲਾ ਕੀਤਾ ਸੀਗਾ। ਇਹ ਅੱਜ ਭੱਜਿਆ ਵਾ ਕੁਲਵੀਰ ਮਾਨਕਾ ਨਾਲ, ਮਾਸਟਰ ਮਹਿੰਦਰ ਸਿੰਘ ਟੋਹਾਣੇ ਨਾਲ। ਤੇ Pind Bihala ਦਾ ਖੇਡ ਮੇਲਾ, ਖੇਡ ਜਗਤ ਦਾ ਵੀਰੋ ਆ ਗਈ ਬਈ ਵੱਡਾ ਖੇਡ ਮੇਲਾ। ਅਪ 23 ਸੈਕਿੰਡ 91 ਪੁਆਇੰਟ ਆ ਬਾਈ ਜੀ। ਮਾਰਿਓ ਨਿਗਾਹ ਦੋਨਾਂ ਤੇ। ਇੱਧਰ ਮੈਨੇਜਰ ਸਾਹਿਬ ਮਾਰਿਓ ਦੋਨਾਂ ਤੇ ਇੱਕੋ ਜਿੰਨਾ। 23 ਸੈਕਿੰਡ 91 ਪੁਆਇੰਟ ਬਾਈ ਜੀ ਸਮਾਂ ਲੱਗਿਆ ਵਾ। ਇਹ ਬਾਈ ਜੀ ਸਰਦਾਰ ਮੇਜਰ ਸਿੰਘ ਜੀ ਬਿਹਾਲਾ, ਇਹ ਜਿਹੜਾ ਪਰਲੇ ਪਾਸੇ ਅੰਗਰੇਜ਼ ਭੱਜਿਆ, ਮੇਜਰ ਸਿੰਘ ਜੀ ਬਿਹਾਲਾ, ਰਾਜੂ ਸਰਹਾਲਾ, ਟੀਜੇ ਸ਼ੇਰਗਿੱਲ ਜਗਤਪੁਰ, ਪਾਲਾ ਘਲਾਲ, ਹੀਪੂ ਘਲਾਲ, ਗੁਰਦਿਆਲ ਸਿੰਘ ਜੀ ਰੁੜਕਾ। ਤੇ ਜਿਹੜਾ ਉੱਪਰਲੇ ਪਾਸੇ ਭੱਜਿਆ ਇਹ ਤਾਰਾ ਸਿੰਘ ਦੌਧਰ, ਹਰਵਿੰਦਰ ਸਮਾਣਾ, ਬੱਗਾ ਸਮਾਣਾ, ਸੋਨੀ ਸਮਾਣਾ, ਜੀਤੂ ਢੈਪੀ, ਚੈਨੀ ਮੋਹੋਲੀ। ਸੋ ਜਿਹੜਾ ਉੱਪਰਲੇ ਪਾਸੇ ਭੱਜਿਆ, ਦੇਖਦੇ ਆਂ ਵੀਰੋ ਟੱਕਰ ਕਿੱਥੇ ਫਸਵੀਂ ਚੱਲਦੀ ਆ। ਆ ਗਈ ਬਈ। ਅਪ 24 ਸੈਕਿੰਡ 47 ਪੁਆਇੰਟ ਆ ਜੀ, 24 47। ਇਹ ਬਾਈ ਜੀ ਕਾਲਾ ਜਿਹੜਾ ਭੱਜਿਆ ਵਾ, ਇਹ ਸਰਦਾਰ ਮੇਜਰ ਸਿੰਘ ਜੀ ਬਿਹਾਲਾ, ਬਾਪੂ ਜੀ ਹੋਣੀ ਬੈਠੇ ਆ, ਸਰਦਾਰ ਮੇਜਰ ਸਿੰਘ ਹੋਣਾ ਦੇ ਫਾਦਰ ਸਾਹਿਬ ਸਰਦਾਰ ਦਲਬਾਗ ਸਿੰਘ ਜੀ ਧਾਮੀ ਸਾਹਿਬ। ਇਹ ਕਾਲਾ ਬੱਚਾ ਸਰਦਾਰ ਦਲਬਾਗ ਸਿੰਘ ਜੀ ਧਾਮੀ, ਸਰਦਾਰ ਕੁਲਵੰਤ ਸਿੰਘ ਜੀ ਸਰਹਾਲਾ, ਸਰਦਾਰ ਸੁਖਵਿੰਦਰ ਸਿੰਘ ਜੀ ਪੱਪੂ ਜਗਤਪੁਰ, ਸਰਦਾਰ ਗੁਰਦਿਆਲ ਸਿੰਘ ਜੀ ਰੁੜਕਾ, ਸਰਦਾਰ ਪਾਲਾ ਸਿੰਘ ਜੀ ਘਲਾਲ। ਸੋ ਉਰਲੇ ਪਾਸੇ ਬਾਈ ਜੀ ਜਿਹੜਾ ਬੱਗਾ ਭੱਜਿਆ, ਮਲੇਰਕੋਟਲੇ ਤੋਂ ਅੱਗੇ ਪਿੰਡ ਭੂਦਨ ਆਉਂਦਾ, ਭੂਦਨ, ਇਹ ਉੱਥੋਂ ਦਾ ਬਾਈ ਅਵਤਾਰ ਭੂਦਨ, ਅੰਮ੍ਰਿਤ ਭੂਦਨ, ਜੱਸੀ ਭੂਦਨ, ਚਮਕੌਰ ਭੂਦਨ। ਤੇ ਇਹਨੂੰ ਭਜਾਉਣ ਵਾਲਾ ਮੁੰਡਾ ਗੁਰਪ੍ਰੀਤ ਪੰਡਤ ਜੱਬੋ ਮਾਜਰਾ, ਆਪਣਾ ਪਿੰਡ। ਆ ਗਈ ਬਈ। ਅਪ 24 ਸੈਕਿੰਡ 50 ਪੁਆਇੰਟ ਜੀ, 24 50। ਇਹ ਪਰਲੇ ਪਾਸੇ ਬਾਈ ਜੀ ਕੁਲਬੀਰ ਮਾਨਕਾ, ਮਾਸਟਰ ਮਹਿੰਦਰ ਸਿੰਘ ਜੀ ਟੋਹਾਣਾ, ਸੰਦੀਪ ਬਹਿਲਪੁਰ, ਸ਼ੀਰਾ ਬਹਿਲਪੁਰ, ਸੋਨੀ ਬਸ਼ੌੜੀ, ਇਹ ਸੋਢੀ ਢਾਡਾ, ਰਾਣਾ ਢਾਡਾ। ਦੇਖਦੇ ਆਂ ਵੀਰੋ ਮੁਕਾਬਲਾ ਕਿੱਥੇ ਹੁੰਦਾ ਵਾ। ਪਿੰਦਰੀ ਢੱਟ।
ਸ਼ੌਂਕ ਨੂੰ, ਇਸ ਸ਼ੌਂਕ ਨੂੰ ਬੜਾਵਾ ਦੇਣ ਲਈ ਆਪ ਵੀ ਵੱਡੀ ਮਿਹਨਤ ਕਰਦੀਆਂ ਨੇ। ਤੇ ਫਿਰ ਵੀਰੋ ਰਸੋਈ ਦੇ ਵਿੱਚੋਂ ਆ ਗਈ ਬਾਈ। ਲਓ ਦੂਜੀ ਸ਼ਿਫਟ ਦੀ ਪਹਿਲੀ ਗੱਡੀ ਟਰੈਕ ਦੇ ਉੱਤੇ ਆ। ਅਪ 24 ਸੈਕਿੰਡ 63 ਪੁਆਇੰਟ ਆ ਬਾਈ ਜੀ ਸਮਾਂ 24। ਮੈਨੇਜਰ ਸਾਹਿਬ ਇੱਧਰ ਨਿਗਾਹ ਮਾਰਿਓ, ਮੈਂ ਦੱਸਦਾ ਸੱਜੇ ਹੱਥ ਵਾਲੀ ਦਾ ਦੋਨਾਂ ਤੇ ਇੱਕੋ ਜਿੰਨਾ ਨਾ। ਇਹ ਪਰਲੇ ਪਾਸੇ ਬਾਈ ਜੀ ਤੁਹਾਡੇ ਆਪਣੇ ਪਿੰਡ ਦਾ ਸਰਦਾਰ ਮੇਜਰ ਸਿੰਘ ਜੀ ਬਿਹਾਲਾ, ਬਾਪੂ ਜੀ ਧਾਮੀ ਸਾਹਿਬ ਬੈਠੇ ਆ। ਇਸੇ ਤਰ੍ਹਾਂ ਸਰਦਾਰ ਕੁਲਵੰਤ ਸਿੰਘ ਜੀ ਸਰਹਾਲਾ ਰਾਜੂ ਦੇ ਫਾਦਰ ਸਾਹਿਬ, ਸਰਦਾਰ ਸੁਖਵਿੰਦਰ ਸਿੰਘ ਜੀ ਪੱਪੂ ਜਗਤਪੁਰ ਟੀਜੇ ਦੇ ਫਾਦਰ ਸਾਹਿਬ, ਗੁਰਦਿਆਲ ਸਿੰਘ ਜੀ ਰੁੜਕਾ ਕਾਲੇ ਦੇ ਫਾਦਰ ਸਾਹਿਬ, ਅਵਤਾਰ ਸਿੰਘ ਘਲਾਲ, ਪਾਲਾ ਘਲਾਲ, ਫੌਜੀ ਨਾਗਰਾ, ਹੀਪੂ ਘਲਾਲ, ਡੀਸੀ ਨਾਗਰਾ।